ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੰਤਰੀ ਸਾਹਿਬ ਦਾ, ਸਾਡੇ ਹਰਪਾਲ ਸਿੰਘ ਜੀ ਚੀਮਾ ਬਹੁਤ ਹੀ ਸਤਿਕਾਰਯੋਗ ਨੇ ਸਾਡੇ ਹਲਕੇ ਦੇ, ਔਰ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਦੀ। ਇਕੱਲੇ ਸਾਡੇ ਹਲਕੇ ਦਾ ਕੰਮ ਨਹੀਂ ਜੀ, ਇਕੱਲੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ ਇਹਨਾਂ ਕੋਲੇ। ਅਸੀਂ ਤਾਂ ਇਹਨਾਂ ਨੂੰ ਜਾਣੀ ਕਿ ਇੱਕ ਆਪਦੇ ਸੀਐਮ ਸਾਹਿਬ ਹੀ ਸਮਝਦੇ ਹਾਂ। ਸੀਐਮ ਤਾਂ ਸਾਡੇ ਹੈਗੇ ਨੇ ਭਗਵੰਤ ਮਾਨ ਜੀ, ਪਰ ਅਸੀਂ ਇਹਨਾਂ ਨੂੰ ਸਮਝਦੇ ਹਾਂ ਕਿਉਂਕਿ ਸਾਡੇ ਤੋਂ ਦੋ ਵਾਰੀ ਵਿਧਾਇਕ ਨੇ, ਇਸ ਵਾਰ ਇਹਨਾਂ ਨੂੰ ਮੰਤਰੀ ਬਣਾਇਆ ਜੀ। ਤੇ ਸਾਡੀਆਂ ਬਹੁਤ ਹੀ ਜ਼ਿਆਦਾ ਅਸੀਂ ਦਿਲਾਂ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਨੂੰ 40 ਲੱਖ ਰੁਪਈਆ ਦੇ ਕੇ ਅੱਜ ਇਹਨਾਂ ਨੇ ਸਾਡੇ ਤੇ ਜਾਣੀ ਕਿ ਇੱਕ ਉਪਕਾਰ ਕੀਤਾ ਜੀ। ਸਾਡੀਆਂ ਬਹੁਤ ਪਿਛਲੀਆਂ ਸਰਕਾਰਾਂ ਤੋਂ ਵੀ ਅਸੀਂ ਬੜੀਆਂ ਬੇਨਤੀਆਂ ਕੀਤੀਆਂ ਨੇ, ਪਰ ਸਾਡੀ ਜਾਣੀ ਕਿ ਉਹਨਾਂ ਨੇ ਬੇਨਤੀ ਕਿਸੇ ਨੇ ਕਬੂਲ ਨਹੀਂ ਕੀਤੀ ਜੀ। ਲਾਰੇ ਲਾਉਂਦੇ ਤੇ ਵੀ ਹਾਂਜੀ ਅੱਜ ਦੇਵਾਂਗੇ, ਕੱਲ੍ਹ ਦੇਵਾਂਗੇ, ਪਰ ਮੰਤਰੀ ਸਾਹਿਬ ਨੇ ਸਾਨੂੰ 1 ਸਾਲ ਹੋ ਗਿਆ ਸਾਡੀ ਪੰਚਾਇਤ ਬਣੀ ਨੂੰ ਜੀ, ਸਾਡੇ ਕੋਲੇ ਬਹੁਤ ਹੀ ਬਹੁਤ ਹੀ ਸਾਨੂੰ ਸਤਿਕਾਰ ਮਿਲਦਾ ਇਹਨਾਂ ਦਾ। ਤੇ ਹਰੇਕ ਕੰਮ ਨੂੰ, ਕਦੇ ਕਿਸੇ ਕੰਮ ਨੂੰ ਸਾਨੂੰ ਨਾ ਨਹੀਂ ਕੀਤੀ। ਇਹ ਹੁਣ ਵੀ ਸਾਨੂੰ 40 ਲੱਖ ਰੁਪਈਆ ਦੇ ਕੇ ਅੱਜ ਇਹਨਾਂ ਨੇ ਕਿਹਾ ਵੀ ਤੁਸੀਂ ਕੰਮ ਸ਼ੁਰੂ ਕਰੋ, ਜਿੰਨਾ ਕੋਈ ਘਾਟਾ ਵਾਧਾ ਹੋਊਗਾ ਆਪਾਂ ਪੂਰਾ ਕਰਾਂਗੇ। ਵਾਹਿਗੁਰੂ ਜੀ।
ਕਦੇ ਇਹ ਸੋਚਿਆ ਵੀ ਘਰੇ ਆ ਕੇ ਮੰਤਰੀ ਸਾਹਿਬ ਖੁਦ ਚੈੱਕ?
ਨਹੀਂ ਜੀ, ਨਹੀਂ ਜੀ, ਸਾਡੇ ਕੋਲੇ ਜੀ ਕਿਤੇ, ਸਾਨੂੰ ਤਾਂ ਜੀ ਮੰਤਰੀ ਸਾਹਿਬ, ਸਾਨੂੰ ਤਾਂ MLA ਸਾਹਿਬ ਨਹੀਂ ਮਿਲਦੇ ਜੀ ਕੋਈ, ਸਾਡੇ ਪਿੰਡ ਆਉਣੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਅਸੀਂ ਜਾਂਦੇ ਹਾਂ ਇਹਨਾਂ ਕੋਲੇ, ਦਿੜਬੇ ਜਾਂਦੇ ਜੀ, ਸੰਗਰੂਰ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ ਸਾਨੂੰ ਪੂਰਾ ਸਤਿਕਾਰ ਮਿਲਦਾ ਹੈ, ਬਿਲਕੁਲ ਇੱਕ ਭਾਈਚਾਰੇ ਦੀ ਤੌਰ ਤੇ ਸਾਨੂੰ ਮਿਲਦੇ ਨੇ ਜੀ ਇਹ। ਕੋਈ ਵੀ ਅਸੀਂ ਸਰਪੰਚ ਸਾਹਿਬ ਸਾਡੇ ਨੇ ਤੇ ਕੋਈ ਮੈਂਬਰ ਸਾਹਿਬਾਨ ਨੇ, ਕੋਈ ਵੀ ਆਮ ਵੀ ਵਿਅਕਤੀ ਇਹਨਾਂ ਦੇ ਦਫ਼ਤਰ ਚਲਿਆ ਜਾਵੇ, ਸਾਡੇ ਭੈਣ ਜੀ ਨੇ, ਬੜੇ ਸਤਿਕਾਰਯੋਗ ਨੇ ਇਹ, ਇਹਨਾਂ ਕੋਲੇ ਚਲੇ ਜਾਈਏ ਅਸੀਂ, ਸਾਡੀ ਹਰੇਕ ਗੱਲ, ਚੀਮਾ ਸਾਹਿਬ ਨੂੰ ਕਈ ਵਾਰੀ ਬਿਜੀ ਹੁੰਦੇ ਨੇ, ਅਸੀਂ ਭੈਣ ਜੀ ਕੋਲੇ ਜਾਂਦੇ ਹਾਂ ਤੇ ਇਹ ਸਾਡੀ ਗੱਲ ਅੱਗੇ ਪਹੁੰਚਾਉਂਦੇ ਨੇ ਜੀ। ਅਸੀਂ
ਹਲਕੇ ਦਾ ਲਾਸਟ ਪਿੰਡ ਮੰਨਿਆ ਜਾਂਦਾ ਸੀਗਾ, ਪਛੜਿਆ ਹੋਇਆ ਪਿੰਡ ਮੰਨਿਆ ਜਾਂਦਾ ਸੀ ਤੁਹਾਡਾ। ਅੱਜ ਮੰਤਰੀ ਸਾਹਿਬ ਖੁਦ ਤੁਹਾਡੇ ਪਿੰਡ 'ਚ ਬਹਿ ਕੇ ਤੁਹਾਡੇ ਵਿਕਾਸ ਕਾਰਜਾਂ ਬਾਰੇ ਚਰਚਾ ਕਰਨ, ਕਿਵੇਂ ਲੱਗ ਰਿਹਾ?
ਸਾਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੈ। ਅੱਜ ਸਾਨੂੰ ਐ ਨਹੀਂ ਪਤਾ ਲੱਗਦਾ ਮੰਤਰੀ ਸਾਹਿਬ ਨੂੰ ਅਸੀਂ ਬਿਠਾਈਏ ਕਿੱਥੇ, ਅਸੀਂ ਕੀ ਕਰੀਏ ਇਹਨਾਂ ਵਾਸਤੇ ਜੀ, ਕਿਉਂਕਿ ਅੱਜ ਤੱਕ ਸਾਨੂੰ ਇਹ ਕਦੇ ਇਹ ਚੀਜ਼ਾਂ ਸਾਡੇ ਤੋਂ ਬਹੁਤ ਦੂਰ ਸੀਗੀਆਂ ਜੀ। ਇਹ ਕਦੇ ਅਸੀਂ ਸੋਚਿਆ ਨਹੀਂ ਸੀ ਵੀ ਮੰਤਰੀ ਸਾਹਿਬ ਵੀ ਸਾਡੇ ਕੋਲੇ ਆ ਜਾਣਗੇ ਔਰ ਸਰਪੰਚ ਸਾਹਿਬ ਦੇ ਘਰ। ਨਹੀਂ ਤਾਂ ਜ਼ਿਆਦਾਤਰ ਆਮ ਤੌਰ ਤੇ ਹੁੰਦਾ ਵੀ ਦਿੜਬੇ ਆ ਜਾਓ ਜੀ, ਤੁਹਾਨੂੰ ਉੱਥੇ ਤੁਹਾਡੀ ਗ੍ਰਾਂਟ ਹੈ, ਜੋ ਤੁਹਾਡਾ ਹੈਗਾ ਜੀ, ਤੁਹਾਨੂੰ ਉੱਥੇ ਮਿਲ ਜੂਗਾ ਜੀ ਇਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਸਾਡੇ ਪਿੰਡ ਵਿੱਚ ਪਹੁੰਚੇ ਨੇ, ਜੋ ਕਿ ਸਾਨੂੰ ਸਾਡੇ ਪਿੰਡ ਦੇ ਵਿਕਾਸ ਲਈ 40 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ। ਨਾ ਹੀ ਸਾਨੇ ਸੋਚਿਆ ਸੀ ਵੀ ਅੱਜ ਤੱਕ ਕਿਸੇ ਮੰਤਰੀ ਸਾਹਿਬ ਨੇ ਜਾਂ ਕਿਸੇ ਸਰਕਾਰ ਨੇ ਸਾਨੂੰ ਜਾਂ ਸਾਡੇ ਪਿੰਡ ਨੂੰ ਐਡਾ ਵੱਡੀ ਅਮਾਉਂਟ ਦਾ ਚੈੱਕ ਕਦੇ ਦਿੱਤਾ ਹੈ। ਤੇ ਮੰਤਰੀ ਸਾਹਿਬ ਨੇ ਸਾਨੂੰ ਆਪ ਫੋਨ ਕਰਕੇ ਕਿਹਾ ਵੀ ਤੁਸੀਂ ਅੱਜ ਆਪਣੇ ਪਿੰਡ ਤਿਆਰ ਰਹੋ ਵੀ ਅਸੀਂ ਅੱਜ ਆ ਰਹੇ ਹਾਂ ਤੁਹਾਨੂੰ ਚੈੱਕ ਦੇਣ ਲਈ। ਅੱਜ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ, ਅਸੀਂ ਉਹਨਾਂ ਦੇ ਕੋਲ ਜਾਂਦੇ ਰਹੇ ਹਾਂ, ਉਹਨਾਂ ਨੇ ਅੱਜ ਤੱਕ ਸਾਨੂੰ ਉੱਥੇ ਗਿਆਂ ਨੂੰ ਪੈਸੇ ਨਹੀਂ ਦਿੱਤੇ, ਪਰ ਇਹ ਸਾਡੇ ਪਿੰਡ ਦੇ ਵਿਕਾਸ ਲਈ ਆਪ ਸਾਨੂੰ ਫੋਨ ਕਰਕੇ ਇੱਥੇ ਪਹੁੰਚੇ ਨੇ ਵੀ ਅਸੀਂ ਤੁਹਾਨੂੰ ਪੈਸੇ ਦੇ ਕੇ ਜਾ ਰਹੇ ਹਾਂ, ਤੁਹਾਡੇ ਪਿੰਡ ਦੇ ਕਿਸੇ ਵੀ ਕੰਮ ਕਾਰਜ ਲਈ, ਹੋਰ ਕਾਸੇ ਲਈ ਪੈਸੇ ਦੀ ਜ਼ਰੂਰਤ ਆ, ਕਿਸੇ ਵੀ ਕੰਮ ਦੀ ਜ਼ਰੂਰਤ ਆ, ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਸਾਨੂੰ ਫੋਨ ਕਰੋ। ਜੇ ਅਸੀਂ ਨਹੀਂ ਮਿਲਦੇ ਤਾਂ ਸਾਡੇ ਦਫ਼ਤਰ ਫੋਨ ਕਰੋ। ਸਾਡੇ ਇਹਨਾਂ ਦੇ ਦਫ਼ਤਰ ਵੱਲੋਂ ਵੀ ਸਾਡੇ ਪਿੰਡ ਨੂੰ ਤੇ ਸਾਡੇ ਇਲਾਕੇ ਨੂੰ ਫੁੱਲ ਸਹਿਯੋਗ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ, ਬੜਾ ਅੱਜ ਪਿੰਡ ਦੇ ਵਿੱਚ ਵਿਆਹ ਵਰਗਾ ਚਾਅ ਚੜ੍ਹਿਆ ਜਦੋਂ ਤੁਸੀਂ ਪਿੰਡ ਦੇ ਵਿੱਚ ਵੜੇ ਹੈਗੇ ਹੋ, ਐਂਟਰ ਹੋਏ ਹੋਗੇ, 40 ਲੱਖ ਦਾ ਚੈੱਕ ਲੈ ਕੇ ਤੁਸੀਂ ਘਰ ਪਹੁੰਚੇ ਇਹਨਾਂ ਦੇ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਪੰਚਾਇਤ ਨੂੰ, ਸਾਰੇ ਪਿੰਡ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਗੰਦੇ ਪਾਣੀ ਦਾ ਜਿਹੜਾ ਨਿਕਾਸ ਕੀਤਾ ਜਾਵੇ, ਉਹਦਾ ਹੱਲ ਕੀਤਾ ਜਾਵੇ। ਅੱਜ ਉਹਦੇ ਲਈ 40 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ, ਉਹ ਜਾਰੀ ਕੀਤੀ ਹੈ। ਮੈਂ ਖੁਦ ਇਹਨਾਂ ਦੇ ਘਰ ਆ ਕੇ ਚੈੱਕ ਦੇਣ ਆਇਆ ਗਾ, ਕਿਉਂਕਿ ਜਦੋਂ ਘਰ ਆਉਂਦੇ ਆਂਗੇ, ਉੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਮੱਸਿਆਵਾਂ ਦਾ ਵੀ ਪਤਾ ਲੱਗਦਾ, ਖੁੱਲ੍ਹ ਕੇ ਗੱਲ ਕਰਦੇ ਆ। ਜਦੋਂ ਕਿਤੇ ਜ਼ਿਆਦਾ ਇਕੱਠ ਹੁੰਦੇ ਨੇ, ਉੱਥੇ ਗੱਲ ਨਹੀਂ ਹੁੰਦੀ ਹੈਗੀ, ਉੱਥੇ ਜ਼ਿਆਦਾ ਰਸ਼ ਹੋ ਜਾਂਦਾ ਹੈਗਾ। ਘਰ 'ਚ ਆਏ ਹਾਂ, ਹੁਣ ਪਰਿਵਾਰ ਦੀ ਤਰ੍ਹਾਂ ਸਾਰੀਆਂ ਗੱਲਾਂ ਸੁਣ ਕੇ ਜਿਹੜੀਆਂ ਹੋਰ ਵੀ ਕਮੀਆਂ ਹੋਣਗੀਆਂ, ਉਹ ਦੂਰ ਕਰਾਂਗੇ। ਸੋ ਬਿਲਕੁਲ ਡਿਵੈਲਪਮੈਂਟ ਜਿਹੜੀ ਆ, ਵਿਕਾਸ ਜਿਹੜਾ ਉਹ ਹਲਕਾ ਦਿੜਬਾ ਦਾ ਲਗਾਤਾਰ ਜਾਰੀ ਹੈ। ਇਹ ਆਖਰੀ ਪਿੰਡ ਆ ਘਨੌੜ ਰਾਜਪੂਤਾਂ ਤੋਂ। ਇਸ ਤੋਂ ਬਿਨਾਂ ਪਹਿਲਾਂ ਵੀ ਢੰਡਿਆਲ, ਉਹ ਵੀ ਆਖਰੀ ਪਿੰਡ ਸੀ, ਉੱਥੇ ਵੀ ਕੰਮਾਂ ਦੀ ਸ਼ੁਰੂਆਤ ਕਰਵਾ ਕੇ ਆਏ ਸੀ। ਸਾਰੇ ਪਿੰਡਾਂ ਦਾ, ਚਾਹੇ ਅੰਦਰਲੇ ਪਿੰਡ ਨੇ, ਚਾਹੇ ਬਾਹਰਲੇ ਪਿੰਡ ਨੇ, ਮੇਰੇ ਪੂਰੀ 100% ਕੋਸ਼ਿਸ਼ ਹੈ ਕਿ ਹਰੇਕ ਪਿੰਡ ਦੇ ਅੰਦਰ 100% ਜਿਹੜਾ ਵਿਕਾਸ ਹੋਵੇ, ਤਾਂ ਕਿ ਲੋਕ ਜਿਹੜੇ ਨੇ ਕਿ ਉਹ ਆਪਣੀ ਜ਼ਿੰਦਗੀ ਅੱਛੇ ਤਰੀਕੇ ਨਾਲ ਬਤੀਤ ਕਰ ਸਕਣ।
ਪਿੰਡ ਦੀਆਂ ਕੁਝ ਸੜਕਾਂ ਨੂੰ ਲੈ ਕੇ ਜੀ ਤੁਸੀਂ ਖੁਦ ਚਰਚਾ ਕੀਤੀ ਹੈਗੀ ਹੈ ਕਿ ਬੱਲੇ ਲੰਬੇ ਸਮੇਂ ਤੋਂ ਜਿਹੜੀਆਂ ਸੜਕਾਂ ਦੀ ਮੰਗ ਸੀਗੀ, ਪਰੰਤੂ ਬੇਸ਼ੱਕ ਇਹਨਾਂ ਨੇ ਨਹੀਂ ਕਿਹਾ, ਤੁਸੀਂ ਆਪ ਧਿਆਨ ਦਿੱਤਾ ਇਸ ਵੱਲ।
ਨਹੀਂ, ਮੇਰੇ ਜਦੋਂ ਉਰੇ ਇਹੀ ਹੈ ਨਾ, ਤੁਸੀਂ ਪਹੁੰਚਦੇ ਹੋ, ਖੁਦ ਜਾ ਕੇ ਦੇਖਦੇ ਹੋ, ਮੈਨੂੰ ਧਿਆਨ 'ਚ ਆ ਕਿ ਦੋ ਸੜਕਾਂ ਬਣਨ ਵਾਲੀਆਂ ਨੇਗੀਆਂ। ਬਿਲਕੁਲ ਮੈਂ ਆਉਣ ਸਾਰ ਹੀ ਜਿਹੜਾ ਆਦੇਸ਼ ਆ, ਉਹ ਅਧਿਕਾਰੀਆਂ ਨੂੰ ਦਿੱਤਾ ਗਿਆ ਕਿ ਦੋਨੇ ਸੜਕਾਂ ਦਾ ਐਸਟੀਮੇਟ ਲਾਓ ਤਾਂ ਕਿ ਆਪਾਂ ਸੜਕਾਂ ਬਣਾਈਏ, ਕਿਉਂਕਿ ਜੇ ਮੰਤਰੀ ਜਾਊਗਾ ਹੀ ਨਹੀਂ ਲੋਕਾਂ 'ਚ, ਫਿਰ ਸਮੱਸਿਆਵਾਂ ਦਾ ਪਤਾ ਨਹੀਂ ਲੱਗਦਾ। ਸਮੱਸਿਆਵਾਂ ਕਈ ਵਾਰ ਬੰਦਿਆਂ ਦੀ ਅਪਰੋਚ ਨਹੀਂ ਹੁੰਦੀ, ਪਹੁੰਚ ਨਹੀਂ ਸਕਦੇ। ਸੋ ਜਦੋਂ ਤੁਸੀਂ ਆਪ ਪਹੁੰਚਦੇ ਹੋ, ਚਾਹੇ ਮੈਂ ਕਹਿੰਦਾ ਸਾਲ 'ਚ ਇੱਕ ਵਾਰ ਪਹੁੰਚ ਜਾਓ, 2 ਸਾਲ 'ਚ ਇੱਕ ਵਾਰ ਪਹੁੰਚ ਜਾਓ, ਪਹੁੰਚ ਕੇ ਜਾ ਕੇ ਸਾਰੀਆਂ ਗੱਲਾਂ ਪਤਾ ਲੱਗ ਜਾਂਦੀਆਂ ਨੇ, ਉਹ ਉਹਨਾਂ ਮਸਲਿਆਂ ਦਾ ਹੱਲ ਵੀ ਹੋ ਜਾਂਦਾ ਹੈਗਾ। ਸੋ ਹੁਣ ਜਿਹੜੀਆਂ ਮੰਗਾਂ ਮੈਨੂੰ ਪਤਾ ਲੱਗੀਆਂ ਨੇਗੀਆਂ, ਆਉਣ ਵਾਲੇ ਸਮੇਂ 'ਚ ਸਾਰੀਆਂ ਮੰਗਾਂ ਦਾ ਹੱਲ ਅਸੀਂ ਕਰਾਂਗੇ।
ਬਹੁਤ ਸਾਰੇ ਲੋਕ ਤੁਹਾਨੂੰ ਵਿਕਾਸ ਪੁਰਸ਼ ਵਜੋਂ ਮੰਨਦੇ ਹੈਗੇ ਨੇ ਜੀ, ਕਿਵੇਂ ਲੱਗਦਾ ਤੁਹਾਨੂੰ, ਕੀ ਫੀਲ ਹੁੰਦਾ?
ਦੇਖੋ, ਵਿਕਾਸ ਜਿਹੜਾ ਉਹ ਇਹਨਾਂ ਭਰਾਵਾਂ ਦੇ ਸਿਰ ਤੇ ਹੋ ਰਿਹਾ, ਇਹ ਸੰਗਤ ਦੇ ਸਿਰ ਤੇ ਹੋ ਰਿਹਾ, ਇਹਨਾਂ ਦੇ ਪਿਆਰ ਦੇ ਸਿਰ ਤੇ ਹੋ ਰਿਹਾ, ਇਹਨਾਂ ਦਾ ਜਿਹੜਾ ਸਹਿਯੋਗ ਆ ਉਹਦੇ ਸਿਰ ਤੇ ਹੋ ਰਿਹਾ। ਦੋ ਵਾਰ ਇਹਨਾਂ ਨੇ ਮੈਨੂੰ ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਔਰ ਪਹਿਲੀ ਵਾਰ, ਦੂਜੀ ਵਾਰ ਤਾਂ ਮੈਂ ਸਮਝਦਾ ਰਿਕਾਰਡ ਜਿਹੜਾ ਪੰਜਾਬ ਦਾ ਰਿਕਾਰਡ ਪਹਿਲੀ ਵਾਰ ਬਣਿਆ ਗਾ, ਉਹ ਦਿੜਬੇ ਹਲਕੇ ਨੇ ਬਣਾਇਆ ਗਾ ਕਿ ਇੰਨੀਆਂ ਵੋਟਾਂ 52,000 ਤੋਂ ਵੱਧ ਦੇ ਵੋਟਾਂ ਦੇ ਫਰਕ ਦੇ ਨਾਲ ਜਿਤਾ ਕੇ ਮੈਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਗਿਆ। ਤਾਂ ਜਿੱਡੇ ਵੱਡੇ ਫਰਕ ਦੇ ਨਾਲ ਮੈਨੂੰ ਜਿਤਾ ਕੇ ਅਸੈਂਬਲੀ 'ਚ ਭੇਜਿਆ, ਮੇਰਾ ਵੀ ਫਰਜ਼ ਬਣਦਾ ਕਿ ਮੈਂ ਓਡੇ ਵੱਡੇ ਹੀ ਜਿਹੜਾ ਹੈਗਾ ਤਰੀਕੇ ਦੇ ਨਾਲ, ਜਿੰਨਾ ਇਹਨਾਂ ਨੇ ਪਿਆਰ ਬਖਸ਼ਿਆ ਮੈਨੂੰ, ਓਨਾ ਹੀ ਪਿਆਰ ਮੈਂ ਕਰਕੇ ਹਲਕੇ ਦਾ ਵਿਕਾਸ ਕਰਾਂ, ਓਨਾ ਹੀ ਮੈਂ ਜ਼ੋਰ ਜਿਹੜਾ ਹਲਕੇ ਦੇ ਵਿਕਾਸ ਕਾਰਜਾਂ ਤੇ ਲਾਵਾਂ।
ਜ਼ਿਆਦੇ ਚੜ ਗਈ, ਫੇਰ ਕੀ ਕਰੋਗੇ ਯਾਰ? ਉੱਥੇ ਲਵੇ ਲਾ ਲਓ। ਹੋਰ ਆ ਜਾਓ।